ਇੱਧਰ ਨੂੰ ਮੇਰੇ ਨਾਲ ਰੁੱਸਿਆ, ਐ ਨੂੰ ਮੂੰਹ ਕਰ।
ਮੈਂ ਉਹਦੇ ਵੱਲ ਵੇਖੀ ਨਾ।
ਆਇਆ ਯਾਰ, ਇਹ ਤਾਂ ਫਿਰ 8-9 ਲੱਖ ਰੁਪਏ ਸਸਤਾ ਉਹ ਦੂਜੇ ਨਾਲੋਂ।
ਹਾਂ ਜੀ।
ਉਹ UPL ਦਾ 17 ਲੱਖ ਦਾ।
ਉਹ UPL ਦਾ।
ਅੱਛਾ, ਉਹ UPL 16-17 ਲੱਖ ਦਾ ਉਹ। ਹਾਂ, ਉਹਦੇ ਨਾਲ ਜਦ ਮਗਰ ਉਹ ਆ ਜਿਵੇਂ ਤੂੰ ਤੋਰੀ ਫਿਰਾਂ, ਉਹ ਚੱਲਦਾ ਨਹੀਂ, ਜਾਂ ਤਾਂ ਕੱਲੀ ਰੇਹ ਪਾਊ ਤੇ ਜਾਂ ਕੱਲੀ ਸਪਰੇਅ ਕਰੂਗਾ। ਇਹ ਦੋਵੇਂ ਕੰਮ ਨਾਲ ਦੀ ਨਾਲ ਹੀ ਕਰੀ ਜਾਂਦਾ ਹੈ।
ਇਕੱਠਾ ਹੀ।
ਮੈਨੂੰ ਇਹ ਦੱਸ ਵੀ ਇਹਦੀ ਕੋਈ ਗਾਰੰਟੀ ਵਾਰੰਟੀ ਵੀ ਦਿੱਤੀ ਉਹਨਾਂ ਨੇ?
ਗਾਰੰਟੀ, ਫੁੱਲ ਗਾਰੰਟੀ ਦਿੱਤੀ।
Full guarantee ਸਾਰੇ ਦੀ?
ਇੰਜਨ ਤੋਂ ਲੈ ਕੇ A to Z total ਸਮਾਨ ਦੀ ਸਾਲ ਦੀ।
ਇਹ ਤਾਂ ਮੌਜ ਬਣ ਗਈ ਆਪਾਂ ਨੂੰ ਭਰਾਓ।
ਅੱਛਾ, ਤੇ ਮੈਨੂੰ ਇਹ ਦੱਸ, ਤੂੰ ਚਲਾਇਆ ਕਿਵੇਂ ਲੱਗਿਆ ਤੈਨੂੰ?
ਬਹੁਤ ਵਧੀਆ।
ਲੀਟਰ, ਉਹ ਕਿੰਨੇ ਲੀਟਰ ਪਾਣੀ ਪੈਂਦਾ ਉਹ ਟੈਂਕੀ 'ਚ?
750 ਲੀਟਰ।
750 ਲੀਟਰ। ਤੇ ਕਿੰਨੇ ਕਿੱਲਿਆਂ 'ਚ ਹੋ ਜਾਊਗਾ ਇਹ?
5 ਕਿੱਲਿਆਂ 'ਚ।
5 ਕਿੱਲਿਆਂ 'ਚ 750 ਲੀਟਰ ਪਾਣੀ ਪਾ ਦੂਗੀ, ਹੈਂ?
ਫੁੱਲ ਪਾਣੀ।
ਤੇ ਪਿੱਛੇ ਯੂਰੀਆ ਟੈਂਕ ਜਿਹੜਾ?
ਯੂਰੀਆ 6 ਗੱਟੇ।
6 ਗੱਟੇ, ਯਾਨੀ ਕਿ 6 ਕਿੱਲੇ। ਹੈਂ? ਦਵਾਈ ਦਵੂਈ ਰਲਾ ਸਕਦੇ, ਕੋਈ ਚੱਕਰ ਨਹੀਂ?
ਰਲਾ ਸਕਦੇ, ਜਿਹੜੀ ਮਰਜ਼ੀ ਰਲਾਓ।
ਇੱਧਰ ਨੂੰ ਮੇਰੇ ਨਾਲ ਰੁੱਸਿਆ, ਐ ਨੂੰ ਮੂੰਹ ਕਰ।
ਮੈਂ ਉਹਦੇ ਵੱਲ ਵੇਖੀ ਨਾ।
ਆਇਆ। ਅੱਛਾ, ਠੀਕ ਆ ਬਈ, ਇਹ ਤਾਂ ਯਾਰ ਸਿਰਾ ਚੀਜ਼ ਹੈ ਨਾ। ਇਹ ਇੰਜਨ ਕਿੰਨੇ ਸਿਲੰਡਰ ਦਰਸ਼ਨ ਇਹਦਾ?
ਤਿੰਨ ਸਿਲੰਡਰ, ਤਿੰਨ।
ਤਿੰਨ ਸਿਲੰਡਰ।
735 ਦਾ।
735 ਸਵਰਾਜ ਦਾ। ਇਹਦੇ ਚ ਇੰਜਨ।
FE ਦਾ, ਹਾਂ। ਚੱਕ ਦੇ।
ਵਾਹ ਬਈ ਵਾਹ, ਵਾਕਈ ਮਿੱਤਰੋ, 735 ਦਾ ਇੰਜਨ ਵਿੱਚ FE ਦਾ।
20 ਲਾ ਲੈਂਦੇ।